ਸਤਿ ਸ਼੍ਰੀ ਅਕਾਲ ਜੀ, ਚੈਨਲ Bolda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਪੁਲਿਸ ਚੌਂਕੀ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਸਿਟੀ ਇੰਚਾਰਜ ASI ਸਮਰਜੀਤ ਸਿੰਘ ਨੇ ਆਪਣਾ ਅਹੁਦਾ ਸੰਭਾਲਿਆ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਮਾਜ ਦੇ ਵਿੱਚ ਜਿਹੜੇ ਸ਼ਹਿਰ ਦੀ ਗੱਲ ਕਰੀਏ ਜਾਂ ਸ਼ਹਿਰ ਦੇ ਵਿੱਚ ਜਿਹੜੇ ਹੁੱਲੜਬਾਜ਼ ਨੇ, ਉਹਨਾਂ ਦੇ ਉੱਪਰ ਉਹਨਾਂ ਦੀ ਕਿਹੋ ਜਿਹੀ ਪ੍ਰਤੀਕਿਰਿਆ ਰਹੇਗੀ, ਉਹਨਾਂ ਦੇ ਨਾਲ ਕਿਸ ਸਖਤੀ ਨਾਲ ਨਜਿੱਠਿਆ ਜਾਵੇਗਾ, ਇਹ ਸਾਰੀਆਂ ਗੱਲਾਂ ਬਾਤਾਂ ਉਹਨਾਂ ਨਾਲ ਕਰਾਂਗੇ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਜੋ ਵੀ ਸਮਾਜ ਦੇ ਵਿੱਚ, ਸ਼ਹਿਰ ਦੇ ਵਿੱਚ ਹੁੱਲੜਬਾਜ਼ੀ ਕਰਦੇ ਆ ਜਾਂ ਹੋਰ ਕਿਸੇ ਤਰ੍ਹਾਂ ਦਾ ਨਸ਼ੇ ਦਾ ਸੇਵਨ ਕਰਦੇ ਆ ਜਾਂ ਨਸ਼ੇ ਦਾ ਵਪਾਰ ਕਰਦੇ ਆ, ਉਹਨਾਂ ਪ੍ਰਤੀ ਪੰਜਾਬ ਪੁਲਿਸ ਦੀ ਕਿਹੋ ਜਿਹੀ ਕਾਰਗੁਜ਼ਾਰੀ ਰਹਿਣ ਵਾਲੀ ਹੈ ਤੇ ਖਾਸ ਕਰਕੇ ASI ਸਮਰਜੀਤ ਸਿੰਘ ਉਹਨਾਂ ਦੀ ਕਿਹੋ ਜਿਹੀ ਕਾਰਗੁਜ਼ਾਰੀ ਹੈ, ਉਹ ਉਹਨਾਂ ਦੇ ਵੱਲੋਂ ਰਵੱਈਆ ਕੀ ਰਹਿਣ ਵਾਲਾ, ਉਹ ਸਾਰੀਆਂ ਗੱਲਾਂ ਅੱਜ ਉਹਨਾਂ ਨਾਲ ਕਰਾਂਗੇ। ਤੇ ਸਰ, ਜਿਹੜੇ ਹੁੱਲੜਬਾਜ਼ ਹੈਗੇ ਆ ਜਾਂ ਟ੍ਰਿਪਲਿੰਗ ਕਰਦੇ ਹੈਗੇ ਜਾਂ ਮੋਟਰਸਾਈਕਲ ਤੇ ਜਾਂ ਸਕੂਲਾਂ ਦੇ ਟਾਈਮਾਂ ਦੇ ਵਿੱਚ ਗੇੜੀਆਂ ਮਾਰਦੇ, ਉਹਨਾਂ ਜਿਹੜੇ ਹੁੱਲੜਬਾਜ਼ਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਦੇਖੋ, ਹੁੱਲੜਬਾਜ਼ਾਂ ਨੂੰ ਤਾਂ ਜਿੱਥੇ ਵੀ ਮੈਂ ਕਿਤੇ ਲੱਗਦਾ ਇੰਚਾਰਜ, ਤਾਂ ਉਹਨਾਂ ਨੂੰ ਪਹਿਲਾਂ ਹੀ ਪਤਾ, ਅਨੰਦਪੁਰ ਸਾਹਿਬ ਦੇ ਹੁੱਲੜਬਾਜ਼ਾਂ ਨੂੰ ਵੀ ਪਤਾ ਲੱਗ ਗਿਆ ਹੋਵੇਗਾ ਵੀ ਸਮਰਜੀਤ ਸਿੰਘ ਚੌਂਕੀ ਇੰਚਾਰਜ ਅਨੰਦਪੁਰ ਸਾਹਿਬ ਸਿਟੀ ਆ ਚੁੱਕਿਆ ਹੈ। ਤੇ ਉਹ ਜਿਨ੍ਹਾਂ ਨੂੰ ਤਾਂ ਪਹਿਲਾਂ ਪਤਾ ਹੈ, ਉਹ ਤਾਂ ਸਮਝ ਗਏ ਹੋਣਗੇ ਤੇ ਬਾਕੀਆਂ ਨੂੰ ਵੀ ਸਮਝਾ ਦੇਣਗੇ, ਤੇ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਮੈਂ ਸਖਤ ਵਾਰਨਿੰਗ ਕਰਦਾ ਕਿ ਮੈਂ ਉਹਨਾਂ ਨੂੰ ਕਿਸੇ ਵੀ ਕੀਮਤ ਤੇ, ਕਿਸੇ ਵੀ, ਭਾਵੇਂ ਉਹ ਜਿੱਡੇ ਮਰਜ਼ੀ ਪਹੁੰਚ ਵਾਲੇ ਹੋਣ, ਸਿਫਾਰਸ਼ੀ ਹੋਣ, ਤੇ ਮੈਂ ਉਹਨਾਂ ਨੂੰ ਨਹੀਂ ਬਖਸ਼ਾਂਗਾ ਜਿਹੜੇ ਸ਼ਾਂਤੀ ਭੰਗ ਕਰਨਗੇ, ਭਾਵੇਂ ਕੋਈ ਸੜਕਾਂ ਤੇ ਖੜਦੇ ਨੇ, ਭਾਵੇਂ ਕੋਈ ਅਸਲਾ ਲੈ ਕੇ ਫਿਰਦੇ ਨੇ, ਭਾਵੇਂ ਕੋਈ ਹੋਰ ਲੜਾਈ ਝਗੜੇ ਕਰਦੇ ਨੇ, ਭਾਵੇਂ ਕੋਈ ਨਸ਼ੀਲਾ ਪਦਾਰਥ ਵੇਚਣ ਵਾਲੇ ਨੇ। ਉਹ ਜਾਂ ਤਾਂ ਇਹ ਕੰਮ ਛੱਡ ਦੇਣ ਇਸ ਇਲਾਕੇ ਦੇ ਵਿੱਚ ਜੇ ਰਹਿਣਾ ਉਹਨਾਂ ਨੇ, ਫਿਰ ਤਾਂ ਸ਼ਾਂਤੀ ਨਾਲ ਰਹਿ ਸਕਦੇ ਆ, ਨਹੀਂ ਤਾਂ ਉਹ ਇਲਾਕਾ ਛੱਡ ਕੇ ਚਲੇ ਜਾਣ। ਨਹੀਂ ਬਖਸ਼ਾਂਗਾ ਨਹੀਂ ਉਹਨਾਂ ਨੂੰ, ਮੈਂ ਬਹੁਤ ਸਖਤ ਉਹਨਾਂ ਤੇ ਕਾਰਵਾਈ ਕਰਾਂਗਾ, ਕਿਸੇ ਵੀ ਹਾਲਤ 'ਚ ਨਹੀਂ ਬਖਸ਼ਾਂਗਾ। ਦੇਖੋ, ਪੰਜਾਬ ਸਰਕਾਰ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਸਕੀਮ ਚਲਾਈ ਹੋਈ ਹੈ। ਮੈਂ ਖੁਦ ਕੋਈ ਨਸ਼ਾ ਨਹੀਂ ਕਰਦਾ, ਇੱਕ ਚਾਹ ਪੀਣ ਵਾਲਾ ਹਾਂ ਸਿਰਫ। ਤੇ ਜਿਹੜੇ ਬੰਦੇ ਚਿੱਟੇ ਦਾ ਵਪਾਰ ਕਰਦੇ ਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਵੇਚਣ ਦਾ ਕੰਮ ਕਰਦੇ ਆ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਉਹ ਪੰਜਾਬ ਦੀ ਜਵਾਨੀ ਦਾ ਘਾਣ ਨਾ ਕਰਨ, ਨਾ ਆਪਣੇ ਪਰਿਵਾਰਾਂ ਨੂੰ ਬਰਬਾਦ ਕਰਨ। ਜੇ ਕੋਈ ਬੰਦਾ ਨਸ਼ੇ ਦਾ ਵਪਾਰ ਕਰਦਾ ਹੈ ਜਾਂ ਵੇਚਦਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ, ਤਾਂ ਉਹ ਆਪਣਾ ਕੰਮ ਛੱਡ ਦੇਣ ਇਹ। ਜੇ ਨਹੀਂ ਛੱਡਣਗੇ ਤਾਂ ਫਿਰ ਉਹਨਾਂ ਤੇ ਬਹੁਤ ਜ਼ਿਆਦਾ ਸਖਤ ਕਾਰਵਾਈ ਕੀਤੀ ਜਾਊਗੀ, ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਏਗਾ। ਦੇਖੋ, ਜਿਹੜੇ ਹਾਲਾਤ ਬਣੇ ਨੇ ਜੰਮੂ ਕਸ਼ਮੀਰ ਦੇ ਵਿੱਚ ਹਮਲੇ ਤੋਂ ਬਾਅਦ, ਉਹਦੇ 'ਚ ਮੇਰੀ ਲੋਕਾਂ ਨੂੰ, ਜਿਹੜੇ ਸਾਡੇ ਦੇਸ਼ ਦੇ ਲੋਕ ਨੇ, ਪੰਜਾਬ ਦੇ ਲੋਕ ਨੇ ਜਾਂ ਬਾਰਡਰ ਦੇ ਲੋਕ ਨੇ ਬੈਠੇ, ਇਹਨਾਂ ਨੂੰ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਡਰਨ ਦੀ ਕੋਈ ਲੋੜ ਨਹੀਂ ਹੈ। ਜੇ ਰਾਸ਼ਨ ਇਕੱਠਾ ਕਰਨ ਵਾਲੀ ਵੀ ਕੋਈ ਹੈਗੀ ਗੱਲਬਾਤ, ਤਾਂ ਇਦਾਂ ਦੀ ਕੋਈ ਜ਼ਿਆਦਾ ਉਹਦੇ ਵਾਸਤੇ ਵੀ ਕੋਈ ਜ਼ਿਆਦਾ ਇਕੱਠਾ ਕਰਨ ਦੀ ਲੋੜ ਹੈ ਨਹੀਂ। ਤੇ ਮੇਰੀ ਖਾਸ ਕਰਕੇ ਦੁਕਾਨਦਾਰ ਭਰਾਵਾਂ ਨੂੰ ਬਹੁਤ ਜ਼ਿਆਦਾ ਅਪੀਲ ਹੈ, ਜਿਵੇਂ ਕਿ ਕਰੋਨਾ ਕਾਲ ਦੇ ਟਾਈਮ ਕਾਫੀ ਜ਼ਿਆਦਾ ਦੁਕਾਨਦਾਰਾਂ ਨੇ ਮਹਿੰਗੇ ਰੇਟ ਕੀਤੇ ਸੀਗੇ ਜਿਹੜੇ ਸਮਾਨ ਦੇ, ਜਿਹੜੇ ਲੋਕਾਂ ਨੂੰ ਬਹੁਤ ਜ਼ਿਆਦਾ ਮਹਿੰਗੀਆਂ ਰੇਟਾਂ ਤੇ ਚੀਜ਼ਾਂ ਲੈਣੀਆਂ ਪਈਆਂ ਸੀ, ਪਰ ਬਾਅਦ ਦੇ ਵਿੱਚ ਠੀਕ ਹੋ ਗਿਆ ਸੀ। ਤੇ ਹੁਣ ਵੀ ਮੇਰੀ ਬੇਨਤੀ ਇਹੀ ਹੈ ਵੀ ਦੁਕਾਨਦਾਰ ਭਰਾ ਇਹਨਾਂ ਚੀਜ਼ਾਂ ਦਾ ਕੋਈ ਜਾਇਜ਼ ਫਾਇਦਾ ਨਾ ਉਠਾਵੇ ਤੇ ਬਹੁਤ ਜ਼ਿਆਦਾ ਅਪੀਲ ਹੈ, ਕਿਉਂਕਿ ਸਾਡੇ ਤੁਸੀਂ ਵੀ ਆਪਣੇ ਹੀ ਹੋ ਤੇ ਲੋਕ ਵੀ ਸਾਡੇ ਆਪਣੇ ਨੇ।